ਮੈਨੂੰ ਬ- ਮਤਲਬ ਬਾਈ ਮੈਨੂੰ ਨਾ ਇਹ ਕਈ ਬੰਦਿਆਂ ਨੇ ਸਵਾਲ ਕੀਤਾ ਅਨਮੋਲ ਬਾਈ, ਮੈਨੂੰ ਕਈ ਬੰਦਿਆਂ ਨੇ ਕਿਹਾ ਵੀ ਵੀ ਯਾਰ ਵੀ ਯਾਰ ਬਾਬਾ ਤੂੰ ਬਾਹਲਾ ਵੀ ਯਾਰ ਇੰਨਾ ਨਾਂ ਕਾਹਤੋਂ ਲੈਨਾ। ਮਤਲਬ ਕਈ ਬੰਦੇ ਨੇ ਮੈਨੂੰ ਐਂ ਵੀ ਕਿਹਾ ਵੀ ਯਾਰ ਛੱਡ ਵੀ ਹੁਣ ਬਹੁਤ ਟਾਈਮ ਹੋ ਗਿਆ, ਵੀ ਯਾਰ ਬਾਬਾ ਤੂੰ ਘਟਾ ਦੇ, ਤੈਂ ਕੀ ਲੈਣਾ। ਮਤਲਬ ਮੈਂ ਬਾਈ ਹਰੇਕ ਬੰਦੇ ਨੂੰ ਇਹ ਕਿਹਾ, ਮੈਂ ਕਿਹਾ ਯਾਰ ਮੇਰਾ ਜ਼ਮੀਰ ਨਹੀਂ ਮੰਨਦਾ ਯਾਰ, ਮੈਂ ਯਾਰ ਉਹ ਬੰਦਾ ਯਾਰ ਮੈਨੂੰ ਰੋਟੀ ਪਾ ਗਿਆ ਯਾਰ।
ਬੜੀ ਸ਼ਿੱਦਤ ਨਾਲ ਤੁਸੀਂ ਕਰਦੇ ਹੋ।
ਹਾਂ
ਇੱਕ ਤਾਂ ਹੁੰਦਾ ਨਾ ਜਿਹੜੇ ਕਈ ਵਾਰ ਪਤਾ ਲੱਗ ਜਾਂਦੇ ਨੇ ਕਿ ਇਹ ਤਾਂ ਦੋ ਤਰ੍ਹਾਂ ਦੇ ਨਾਮ ਲੈ ਰਹੇ ਨੇ ਬਾਈ।
ਜੀ ਜੀ ਬਾਈ,
ਇੱਕ ਤਾਂ ਜਿਹੜੇ ਫਸੀ ਨੂੰ ਨਾਮ ਲੈ ਰਹੇ ਨੇ ਕਿ ਸਰ ਸਰਦਾ ਨਹੀਂ ਉਹਨਾਂ ਦਾ ਬਿਨਾਂ ਨਾਮ ਲਏ, ਇੱਕ ਜਿਹੜੇ ਦਿਲੋਂ ਲੈਂਦੇ ਨੇ।
ਜੀ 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 ਬਾਈ, ਹਾਂਜੀ ਜੀ। ਮੈਂ ਮੈਂ ਤਾਂ ਬਾਈ ਸੱਚੀ ਦੱਸਾਂ ਜੀ, ਮੈਂ ਤਾਂ ਬਾਈ ਮੇਰਾ ਅਸੀਂ ਬਾਈ ਸੌ ਤੋਂ ਵੱਧ ਸ਼ੋਅ ਲਾਤਾ ਬਾਈ ਆਹ ਸੀਜ਼ਨ ਦਾ, ਸੌ ਤੋਂ ਵੱਧ ਸ਼ੋਅ। ਮੈਨੂੰ ਲੱਗਦਾ ਬਾਈ ਕੋਈ ਵੀ ਕਿਸੇ ਸ਼ੋਅ ਵਾਲਾ ਬੰਦਾ ਵੀ ਇਹ ਨਹੀਂ ਕਹਿ ਸਕਦਾ ਵੀ ਮੈਂ ਸਿੱਧੂ ਦਾ ਨਾਂ ਬੋਲ ਕੇ ਹੀ ਸ਼ੋਅ ਸਟਾਰਟ ਹੁੰਦਾ ਬਾਈ ਮੇਰਾ।
ਹੰਡਰਡ ਪਰਸੈਂਟ ਬਾਈ।
ਹਾਂਜੀ ਤੇ
ਤੁਹਾਡੀ ਰੀਲਾਂ ਦੀ ਮੈਂ ਉਹ ਹੈਸ਼ਟੈਗ ਪੜ੍ਹ ਰਿਹਾ ਸੀਗਾ, ਤੁਸੀਂ ਕੋਈ ਹੋਰ ਹੈਸ਼ਟੈਗ ਹੀ ਹੈ ਨਹੀਂ।
ਜੀ ਹਾਂ, ਨਾ ਬਾਈ ਮੈਂ ਉਹੀ ਪਾਉਣਾ ਬਾਈ। ਮਤਲਬ ਬਾਈ ਪਤਾ ਕੀ ਹੈ ਜੀ, ਮੈਂ ਬਾਈ ਮੇਰੇ ਲਈ ਬਾ ਉਹ ਮੇਰੇ ਲਈ ਉਹ ਅੱਜ ਵੀ ਜਿਉਂਦਾ ਬਾਈ ਬੰਦਾ, ਮੇਰੇ ਲਈ ਉਹ ਜਿੰਨਾ ਚਿਰ ਮੈਂ ਨਹੀਂ ਮਰਦਾ ਉਨਾ ਟਾਈਮ ਉਹ ਜਿਉਂਦਾ ਹੀ ਰਹਿਣਾ।
ਹੰਡਰਡ ਪਰਸੈਂਟ ਉਹ ਦਿਖਦਾ ਪਿਆ ਬਾਈ।
ਤੇ ਹਾਂ, ਤੇ ਉਹ ਬੰਦਾ ਬਾਈ ਮੈਨੂੰ ਇਹ ਲੱਗਦਾ ਵੀ ਮੇਰੇ ਕਿਤੇ ਨੇੜੇ ਤੇੜੇ ਤੁਰਿਆ ਫਿਰਦਾ ਤੇ ਉਹ ਮੈਨੂੰ ਸਾਰਾ ਕੁਝ ਦੇਖਦਾ। ਵੀ ਮੈਂ ਨਹੀਂ ਚਾਹੁੰਦਾ ਵੀ ਉਹ ਉਹ ਬੰਦਾ ਮੈਨੂੰ ਕੱਲ੍ਹ ਨੂੰ ਇਹ ਕਹੇ ਵੀ ਮੈਂ ਤਾਂ ਇਹ ਵੀ ਉਹੋ ਜਿਹੀ ਨਿਕਲ ਗਿਆ ਯਾਰ। ਨਹੀਂ ਬਾਈ, ਆਪਾਂ ਨੂੰ ਜਿੰਨੇ ਕੁ ਸਾਹ ਦਿੱਤੇ ਪਰਮਾਤਮਾ ਨੇ, ਮੇਰੇ ਲਈ ਬਾਈ ਉਹ ਜਿੰਨਾ ਕੁ ਕਰਕੇ ਗਿਆ, ਮੈਂ ਤਾਂ ਉਹਦੇ ਲਈ ਕੁਛ ਵੀ ਨਹੀਂ ਕੀਤਾ ਬਾਈ।